Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦਫ਼ਤਰ ਦੇ ਵਿੱਚ। ਸਾਡੇ ਨਾਲ ਮੌਜੂਦ ਹੈ ਨਵਜੋਤ ਕੌਰ ਲੰਬੀ ਪਿੰਡ ਤੋਂ। ਅਕਸਰ ਇਹਨਾਂ ਨੇ ਜਿਹੜੀ ਗੋਬਿੰਦ ਸੰਧੂ ਦੀ ਕੰਪੇਨ ਦੇ ਵਿੱਚ ਕਾਫੀ ਜ਼ੋਰਦਾਰ ਪ੍ਰਦਰਸ਼ਨ ਕੀਤਾ। ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਇਹਨਾਂ ਨੇ ਵਨ ਟੂ ਵਨ ਜਾ ਕੇ ਲੋਕਾਂ ਦੇ ਘਰਾਂ 'ਚ ਜਾ ਕੇ ਵੀ ਲੋਕਾਂ ਦਾ ਪੱਖ ਜਾਣਿਆ, ਲੋਕਾਂ ਦੇ ਪੱਖ ਦੇ ਵਿੱਚ ਵੀ ਕਿੱਦਾਂ ਦੇ ਮਿਲੇ ਨੇ। ਹਾਂਜੀ ਨਵਜੋਤ ਜੀ, ਕੀ ਕਹਿਣਾ ਚਾਹੋਗੇ? ਮਤਲਬ ਲੋਕਾਂ ਦੇ ਘਰ 'ਚ ਜਾ ਕੇ ਵਿਚ ਰਹੇ ਹੋ, ਕਿੱਦਾਂ ਦੇ ਵਿਊ ਮਿਲੇ ਲੋਕਾਂ ਦਾ?
ਜੀ, ਅਸੀਂ ਕਾਫੀ ਦਿਨਾਂ ਤੋਂ ਡੋਰ ਟੂ ਡੋਰ ਕਰ ਰਹੇ ਹਾਂ। ਮੇਰੀਆਂ ਨਾਲ ਨਾਲ ਜਨ ਸਭਾਵਾਂ ਵੀ ਚੱਲ ਰਹੀਆਂ ਨੇ, ਪਰ ਡੋਰ ਟੂ ਡੋਰ ਕਰਨ ਦਾ ਵੀ ਮੌਕਾ ਮਿਲ ਰਿਹਾ, ਤਾਂ ਲੋਕਾਂ ਵੱਲੋਂ ਬਹੁਤ ਵਧੀਆ ਸਾਨੂੰ ਪੋਜ਼ੀਟਿਵ ਰਿਸਪੋਂਸ ਮਿਲ ਰਿਹਾ। ਜਦੋਂ ਵੀ ਅਸੀਂ ਲੋਕ ਘਰਾਂ 'ਚ ਜਾਂਦੇ ਹਾਂ ਤਾਂ ਜ਼ਰੂਰ ਸਾਡੀ ਗੱਲਬਾਤ ਸੁਣਦੇ ਨੇ। ਬਾਕੀ ਨਤੀਜਿਆਂ 'ਤੇ ਨਿਰਭਰ ਕਰਦਾ ਕਿ ਨਤੀਜੇ ਕਿਸ ਤਰ੍ਹਾਂ ਦੇ ਆਉਂਦੇ ਨੇ, ਪਰ ਲੋਕਾਂ ਵੱਲੋਂ ਇੱਕ ਵਧੀਆ ਰਿਸਪੋਂਸ ਸਾਨੂੰ ਮਿਲ ਰਿਹਾ। ਤੁਸੀਂ ਵੇਖੋ, ਹਰ ਵਰਗ, ਹਰ ਤਬਕੇ ਦੇ, ਹਰ ਸਮਾਜ ਦੇ ਲੋੜ ਲੋਕ ਸਾਡਾ ਪੂਰਾ ਸਹਿਯੋਗ ਕਰ ਰਹੇ ਨੇ। ਈਵਨ that ਸਾਡੀ ਕੰਪੇਨਿੰਗ ਦੇ ਵਿੱਚ ਵੀ ਉਹ ਮੌਜੂਦ ਨੇ, ਤਾਂ ਕਰਕੇ ਅਸੀਂ ਤਾਂ ਪੂਰੇ ਪੋਜ਼ੀਟਿਵ ਹਾਂ ਜੀ, ਪੂਰੇ ਬੂਸਟ ਹੋਏ ਹੋਏ ਹਾਂ ਕਿ ਜ਼ਰੂਰ ਅਸੀਂ ਡੈਫੀਨੇਟਲੀ ਇਹ ਸੀਟ ਹੈ ਜਿਹੜੀ ਵਿਨ ਕਰਾਂਗੇ ਜੀ।
ਜਦੋਂ ਆਪਾਂ ਘਰਾਂ 'ਚ ਜਾਂਦੇ ਹਾਂ ਤਾਂ ਲੋਕ ਅਕਸਰ ਬੀਤੇ ਹੋਏ ਕੱਲ੍ਹ ਲੋਕ ਉਲਾਂਭਾ ਦਿੰਦੇ ਆ ਨਾ ਵੀ ਜਿਵੇਂ ਮੰਨ ਲਓ ਇਸ ਤੋਂ ਪਹਿਲਾਂ ਹੋਰ ਆਏ ਨੇ, ਉਹਨਾਂ ਨੇ ਕੱਖ ਨਹੀਂ ਕੀਤਾ ਜੀ, ਤਾਂ ਇੱਕ ਨਵੇਂ ਚਿਹਰੇ ਨੂੰ ਲੋਕ ਭਾਲਦੇ ਨੇ ਕਿ ਇੱਕ ਵਧੀਆ ਨਵਾਂ ਚਿਹਰਾ ਆਵੇ ਜਿਹੜਾ ਲੋਕਾਂ ਦੇ ਹੱਕਾਂ ਦੀ ਆਵਾਜ਼ ਉਠਾਵੇ।
ਜੀ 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 ਬਿਲਕੁਲ, ਲੋਕਾਂ ਦੀਆਂ ਪੁਰਾਣੇ ਉਮੀਦਵਾਰਾਂ ਤੋਂ ਸ਼ਿਕਾਇਤਾਂ ਵੀ ਨੇ ਅਤੇ ਉਹ ਸਾਨੂੰ ਵੀ ਇਹੀ ਗੱਲ ਕਹਿੰਦੇ ਨੇ ਕਿ ਅਸੀਂ ਤੁਹਾਡਾ ਸਾਥ ਤਾਂ ਦੇ ਰਹੇ ਹਾਂ, ਪਰ ਜਿਹੜੀਆਂ ਉਹਨਾਂ ਦਾ ਵਿਵਹਾਰ ਪੁਰਾਣੇ ਉਮੀਦਵਾਰਾਂ ਦਾ ਸਾਡੇ ਪ੍ਰਤੀ ਰਿਹਾ, ਤੁਸੀਂ ਉਵੇਂ ਦਾ ਵਿਵਹਾਰ ਨਾ ਰੱਖਿਓ। ਤਾਂ ਉੱਥੇ ਵੀ ਅਸੀਂ ਪੂਰਾ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਿਲਕੁਲ ਵੀ ਅਜਿਹਾ ਨਹੀਂ ਹੋਏਗਾ, ਕਿਉਂਕਿ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਨੇ ਹਰੀਗੜ੍ਹ ਪਿੰਡ ਦੇ ਵਿੱਚ ਆਪਣੇ ਘਰ ਦੀ ਉਸਾਰੀ ਸ਼ੁਰੂ ਕੀਤੀ ਹੋਈ ਹੈ ਜੀ। ਇੱਥੇ ਉਹਨਾਂ ਨੇ ਜ਼ਮੀਨ ਲਈ ਹੋਈ ਆ ਔਰ ਪਿਛਲੇ ਲਗਭਗ ਮੈਨੂੰ ਲੱਗਦਾ ਦੋ ਹਜ਼ਾਰ ਬਾਈ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀਗੀਆਂ ਵਿਧਾਨ ਸਭਾ ਦੀਆਂ, ਢਾਈ ਸਾਲਾਂ ਤੋਂ ਉਹ ਇੱਥੇ ਹੀ ਬਰਨਾਲੇ ਹਲਕੇ ਦੇ ਵਿੱਚ ਸੰਗਰੂਰ ਕੌਂਸਟੀਚੁਐਂਸੀ ਦੇ ਵਿੱਚ ਵਿਚਰ ਰਹੇ ਨੇ। ਜਿੰਨੇ ਵੀ ਇੱਥੇ ਕੰਮ ਹੋਏ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਕੀਤੇ ਨੇ। ਉਹਨਾਂ ਦੀ ਸਾਰੀ ਫੰਡਿੰਗ ਲੈ ਕੇ ਆਉਣਾ, ਉਹਨਾਂ ਦੀ ਪਲੈਨਿੰਗ ਕਰਨਾ ਗੋਬਿੰਦ ਸਿੰਘ ਜੀ ਹੀ ਕਰਦੇ ਰਹੇ ਨੇ। ਤਾਂ ਕਰਕੇ ਉਹਨਾਂ ਨੂੰ ਬਰਨਾਲੇ ਦੇ ਮੁੱਦੇ, ਬਰਨਾਲੇ ਦੇ ਪਿੰਡ ਪਿੰਡ ਦਾ, ਗਲੀ ਗਲੀ ਦਾ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਅਤੇ ਲੋਕ ਉਹਨਾਂ ਨੂੰ ਬੜਾ ਵਿਸ਼ਵਾਸ ਵੀ ਦੇ ਰਹੇ ਨੇ, ਲੋਕ ਜੁੜ ਵੀ ਰਹੇ ਨੇ ਜੀ ਉਹਨਾਂ ਨਾਲ।
ਤਾਂ ਸਰ ਨਵਜੋਤ ਜੀ, ਆਪਾਂ ਗੱਲ ਕਰਦੇ ਹਾਂ ਗੋਬਿੰਦ ਸੰਧੂ ਬਾਰੇ।
ਜੀ।
ਸੁਣਨ ਵਿੱਚ ਇਹ ਆਇਆ ਕਿ ਬਾਬਾ ਦੀਪ ਸਿੰਘ ਦੀ ਪੀੜ੍ਹੀ ਦੇ ਵਿੱਚੋਂ ਨੌਵੀਂ ਪੀੜ੍ਹੀ ਹੈ ਨਾ, ਤਾਂ ਇਹਦੇ ਵਿੱਚ ਤੁਹਾਡਾ ਕੀ ਖਿਆਲ ਹੈ?
ਜੀ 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 ਬਿਲਕੁਲ, ਦੇਖੋ, ਸਾਰਿਆਂ ਨੂੰ ਇਹ ਤਾਂ ਜ਼ਰੂਰ ਪਤਾ ਹੀ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਦੋਹਤੇ ਨੇ, ਪਰ ਇਹ ਬਹੁਤ ਵੱਡੀ ਗੱਲ ਹੈ ਕਿ ਬਾਬਾ ਦੀਪ ਸਿੰਘ ਜੀ ਦੀ ਨੌਵੀਂ ਪੀੜ੍ਹੀ ਦੇ ਵਿੱਚੋਂ ਹੋਣਾ, ਕਿਉਂਕਿ ਉਹ ਪਰਿਵਾਰ ਜਿਹਨੇ ਸਾਡੀ ਕੌਮ ਦੇ ਲਈ ਕੁਰਬਾਨੀ ਕੀਤੀ, ਸੰਘਰਸ਼ ਕੀਤੀ, ਹਰ ਵਰਗ ਦੀ ਸਮਾਨਤਾ ਦੀ ਗੱਲ ਕੀਤੀ, ਬਰਾਬਰਤਾ ਦੀ ਗੱਲ ਕੀਤੀ। ਔਰ ਅੱਜ ਤੁਸੀਂ ਵੇਖੋ, ਗੋਬਿੰਦ ਸਿੰਘ ਸੰਧੂ ਜੀ ਦੇ ਜਦੋਂ ਵਿਚਾਰ ਸੁਣਦੇ ਆ, ਉਹਨਾਂ ਦੇ ਪੂਰਨਿਆਂ 'ਤੇ ਉਹ ਚੱਲਦੇ ਨੇ, ਉਹਨਾਂ ਦੀ ਵਿਚਾਰਧਾਰਾ ਦੇ ਵਿੱਚ ਵੀ ਸਾਡੇ ਪੰਜਾਬ ਪ੍ਰਤੀ, ਕੌਮ ਪ੍ਰਤੀ, ਹਰ ਵਰਗ ਦੇ ਲਈ ਦਰਦ ਹੁੰਦਾ, ਚਿੰਤਾ ਪ੍ਰਗਟ ਕਰਦੇ ਨੇ ਕਿ ਸਾਡੇ ਪੰਜਾਬ ਨੂੰ ਬਚਾਈਏ। ਔਰ ਖਾਸ ਕਰਕੇ ਉਹ ਕਹਿੰਦੇ ਨੇ ਕਿ ਚੋਣਾਂ ਜਿੱਤਣਾ ਜਾਂ ਹਾਰਨਾ ਮੇਰਾ ਮੁੱਖ ਮਕਸਦ ਨਹੀਂ ਹੈ, ਮੁੱਖ ਮਕਸਦ ਹੈ ਜੋ ਅੱਜ ਸਾਡੇ ਪੰਜਾਬ ਦੀ ਜਵਾਨੀ ਨਸ਼ਿਆਂ ਦੇ ਵਿੱਚ ਗਰਕ ਰਹੀ ਹੈ, ਸਾਡੀ ਪੰਜਾਬ ਖਾਲੀ ਹੋ ਰਿਹਾ, ਸਾਡੇ ਘਰ ਖਾਲੀ ਹੋ ਰਹੇ ਨੇ, ਅਸੀਂ ਇਹਨਾਂ ਨੂੰ ਕਿਵੇਂ ਰੋਕ ਸਕਦੇ ਹਾਂ। ਤਾਂ ਉਹ ਕਹਿੰਦੇ ਨੇ ਕਿ ਬਾਕੀ ਸਾਰੇ ਮੁੱਦੇ ਪਿੱਛੇ ਦੇ ਨੇ, ਸਭ ਤੋਂ ਪਹਿਲਾ ਮੁੱਦਾ ਕਿ ਅਸੀਂ ਸਾਡੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜੀਏ, ਰੱਬ ਦੇ ਨਾਲ ਜੋੜੀਏ। ਜਦੋਂ ਰੱਬ ਨਾਲ ਜੋੜਾਂਗੇ, ਉਹਨਾਂ ਦੀ ਬੁੱਧੀ ਦਾ ਵਿਕਾਸ ਹੋਵੇਗਾ ਅਤੇ ਉਹ ਸਹੀ ਅਤੇ ਗਲਤ ਦਾ ਫੈਸਲਾ ਲੈ ਸਕਣਗੇ। ਉਸ ਦੇ ਲਈ ਤੁਸੀਂ ਵੇਖੋ ਜੀ, ਜਿੱਥੇ ਉਹਨਾਂ ਨੇ ਗੁਰੂ ਘਰਾਂ ਦੇ ਵਿੱਚ ਮੂਲ ਪਛਾਣ ਲਹਿਰ ਸ਼ੁਰੂ ਕੀਤੀ ਹੈ, ਤਾਂ ਨਾਲ ਹੀ ਨਾਲ ਉਹਦਾ ਜਿੰਨਾ ਵੀ ਆਰਥਿਕ ਖਰਚਾ ਹੈ, ਗ੍ਰੰਥੀ ਸਿੰਘਾਂ ਦਾ, ਬੱਚਿਆਂ ਨੂੰ ਸਮੱਗਰੀ ਉੱਥੇ ਪ੍ਰਦਾਨ ਕਰਨੀ ਆ, ਗ੍ਰੰਥੀ ਸਿੰਘਾਂ ਨੂੰ ਜੋੜੀ ਜਿਹੜੀ ਵੀ ਲੋੜ ਹੈ, ਤਾਂ ਉਹ ਹਰ ਇੱਕ ਦੇ ਲਈ ਆਰਥਿਕ ਮਦਦ ਵੀ ਉਹਨਾਂ ਦੀ ਕਰ ਰਹੇ ਨੇ। ਇਹ ਕੋਈ ਰਾਜਨੀਤਿਕ ਪੱਖ ਨਹੀਂ ਆ ਇਸ ਕੰਮ ਦੇ ਲਈ। ਸੋ ਇੱਥੇ ਉਹ ਸਮਾਜਿਕ ਤੌਰ 'ਤੇ।
ਕੱਲ੍ਹ ਇੱਥੇ ਅਸੀਂ ਤੁਹਾਡੇ ਕੋਲੋਂ ਅਸੀਂ ਤੁਹਾਡੇ ਕੋਲੋਂ ਬ੍ਰੇਕ ਦਿੰਦੇ ਹਾਂ। ਕੱਲ੍ਹ ਮੀਟਿੰਗ ਦੇ ਦੌਰਾਨ ਵੀ ਕਾਨਫਰੰਸ ਦੇ ਵਿੱਚ ਇਹ ਸਵਾਲ ਉੱਠਿਆ ਸੀਗਾ ਜੀ, ਗੋਬਿੰਦ ਜੀ ਨੇ ਵੀ ਬਹੁਤ ਵਧੀਆ ਜਵਾਬ ਦਿੱਤਾ ਸੀਗਾ ਕਿ ਅਸੀਂ ਇੱਥੇ ਕੋਈ ਸੁਰਲੀ ਛੱਡਣ ਨਹੀਂ ਆਏ, ਜਿਹਦੇ ਕਰਕੇ ਅਸੀਂ ਦੂਜੇ ਲੋਕਾਂ ਵਾਂਗੂ ਸੁਰਲੀ ਛੱਡੀਏ, ਬਾਅਦ 'ਚ ਇੱਥੇ ਦਿਖਾਈ ਨਾ ਦਈਏ।
ਜੀ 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 ਜੀ
ਜਿਹੜੀ ਸਾਡੇ ਵੱਲੋਂ ਮੁਹਿੰਮ ਚਲਾਈ ਗਈ ਆ ਉਹ ਸਦਾ ਬਰਕਰਾਰ ਰਹੇਗੀ।
ਜੀ ਹਾਂ ਬਿਲਕੁਲ। ਦੇਖੋ, ਉਹ ਤੁਸੀਂ ਇੱਕ ਬੱਚੇ ਨੂੰ ਭਾਵੇਂ ਇੱਕ ਮਹੀਨੇ ਦੇ ਲਈ ਵੀ ਜੋੜ ਲਿਆ ਤਾਂ ਉਹਦੇ ਦਿਲ ਦੇ ਵਿੱਚ, ਮਨ ਦੇ ਵਿੱਚ ਇੱਕ ਉਹ ਰੱਬ ਨਾਲ ਜੁੜੇ ਰਹਿਣ ਦੀ ਛਾਪ ਤਾਂ ਰਹੇਗੀ ਨਾ। ਤਾਂ ਕਰਕੇ ਇਹ ਕੋਈ ਇੱਕ ਉਹ ਨਹੀਂ ਹੁੰਦਾ ਨਾ ਕਿ ਇੱਕ ਸਰਕਾਰ ਨੇ ਜਦੋਂ ਸੱਤਾ 'ਚ ਆਉਣਾ ਤਾਂ ਸਿਰਫ ਇੱਕ ਵਾਅਦੇ ਦਾਅਵੇ ਕਰਨੇ। ਇਹ ਵਾਅਦਿਆਂ ਦਾਅਵਿਆਂ ਦਾ ਹਿੱਸਾ ਨਹੀਂ ਹੈ, ਇਹ ਇੱਕ ਲੌਂਗ ਟਰਮ ਪਲੈਨਿੰਗ ਹੈ ਕਿ ਅਸੀਂ ਜਿੰਨੇ ਵੀ ਬੱਚਿਆਂ ਨੂੰ, ਭਾਵੇਂ ਇੱਕ ਨੂੰ ਜੋੜੀਏ ਭਾਵੇਂ ਸੌ ਨੂੰ ਜੋੜੀਏ, ਤਾਂ ਸਾਡੀ ਪ੍ਰਾਪਤੀ ਹੈ। ਅਤੇ ਮੈਨੂੰ ਲੱਗਦਾ ਜੀ ਇਹ ਰਾਜਨੀਤਿਕ ਜਿੱਤ ਤੋਂ ਇੱਕ ਵੱਡੀ ਜਿੱਤ ਹੈ ਜੇਕਰ ਅਸੀਂ ਇੱਕ ਬੱਚੇ ਨੂੰ ਵੀ ਨਸ਼ੇ ਤੋਂ ਲੱਗਣੋਂ ਹਟਾ ਸਕੀਏ ਜੀ।
ਯਾਨੀ ਕਿ ਆਪਾਂ ਕਹਿ ਸਕਦੇ ਹਾਂ ਅੰਦਰਲਾ ਦਰਦ ਕਹਿ ਸਕਦੇ ਹਾਂ ਜੀ, ਹੈ ਨਾ, ਆਪਣੀ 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 ਕੌਮ ਦਾ ਫਿਕਰ ਕਹਿ ਸਕਦੇ ਹਾਂ, ਹੈ ਨਾ।
ਜੀ ਜੀ ਬਿਲਕੁਲ। ਹਾਂ, ਇਹ ਇਹ ਜੀ ਬਿਲਕੁਲ, ਅੱਜ ਦੇ ਸਮਾਜ ਦੇ ਵਿੱਚ ਮੈਨੂੰ ਲੱਗਦਾ ਇਹ ਚੀਜ਼ ਦੀ ਬਹੁਤ ਜ਼ਰੂਰਤ ਸੀ, ਕਿਉਂਕਿ ਰਾਜਨੀਤਿਕ ਵਾਅਦੇ ਦਾਅਵੇ ਜਾਂ ਹੋਰ ਨੀਤੀਆਂ ਤਾਂ ਹਰ ਇੱਕ ਪਾਰਟੀ ਲੈ ਕੇ ਆਉਂਦੀ ਆ, ਪਰ ਇਹ ਅਸਲ ਇੱਕ ਸ਼ੁਰੂਆਤ ਹੈ ਸਮਾਜ ਨੂੰ ਸੁਧਾਰਨ ਦੀ, ਹਰ ਘਰ ਨੂੰ ਸੁਧਾਰਨ ਦੀ, ਅਤੇ ਇਹਦੀ ਲੋੜ ਸੀ ਜੀ। ਜੇਕਰ ਆਪਾਂ ਰਾਜਨੀਤੀ ਤੋਂ ਪਾਸੇ ਹਟ ਕੇ ਵੀ ਆਪਾਂ ਖੁਦ ਵੀ ਇਸ ਚੀਜ਼ ਨੂੰ ਦਿਲ 'ਤੇ ਲਾ ਕੇ ਦੇਖੀਏ ਤਾਂ ਮੈਨੂੰ ਲੱਗਦਾ ਕਿ ਇਹ ਜ਼ਰੂਰੀ ਸੀਗਾ, ਕਿਉਂਕਿ ਨਸ਼ਿਆਂ ਨੂੰ ਰੋਕਣ ਲਈ ਅਸੀਂ ਸਰਕਾਰਾਂ 'ਤੇ ਵਿਸ਼ਵਾਸ ਜਤਾ ਚੁੱਕੇ ਹਾਂ, ਉਹ ਨਹੀਂ ਰੋਕ ਪਾ ਰਹੀਆਂ, ਤਾਂ ਹੁਣ ਲੋਕਾਂ ਨੂੰ ਹੀ, ਪਰਿਵਾਰਾਂ ਨੂੰ ਇਹ ਚੀਜ਼ ਸਮਝਣੀ ਪੈਣੀ ਆ।
ਤੁਸੀਂ ਲੋਕਾਂ ਦੇ ਵਿੱਚ ਵਿਚਰੇ ਹੋ, ਪੂਰੇ ਬਰਨਾਲੇ ਜ਼ਿਲ੍ਹੇ ਦੇ ਪਿੰਡਾਂ 'ਚ ਗਏ ਹੋ ਨਾ, ਤਾਂ ਲੋਕਾਂ ਵੱਲੋਂ ਕਿੰਨਾ ਕਿੱਦਾਂ ਦਾ ਹੁੰਗਾਰਾ ਮਿਲਿਆ?
ਜੀ, ਬਹੁਤ ਵਧੀਆ ਰਿਸਪੋਂਸ ਮਿਲ ਰਿਹਾ ਔਰ ਬਰਨਾਲੇ ਦੇ ਲੋਕ ਬੜੇ ਸਮਝਦਾਰ ਨੇ। ਅਤੇ ਪਰ ਮੈਂ ਇੱਕ ਬੇਨਤੀ ਜ਼ਰੂਰ ਕਰਦੀ ਹਾਂ ਜੀ ਕਿ ਤੁਸੀਂ ਹਰ ਇੱਕ ਉਮੀਦਵਾਰ ਦੀ ਵਿਚਾਰਧਾਰਾ ਸੁਣੋ, ਉਸ ਤੋਂ ਬਾਅਦ ਆਪਣੀ ਸੋਝੀ ਦੇ ਨਾਲ, ਮਾਨਸਿਕਤਾ ਦੇ ਨਾਲ ਤੁਸੀਂ ਵੋਟ ਕਰੋ ਕਿ ਕਿਹੜਾ ਉਮੀਦਵਾਰ ਤੁਹਾਡੇ ਲਈ ਸਹੀ ਹੈ। ਔਰ ਅਸੀਂ ਤਾਂ ਖਾਸ ਕਰਕੇ ਇਹ ਅਪੀਲ ਕਰਦੇ ਹਾਂ ਕਿ ਆਓ ਆਪਾਂ ਇਕੱਠੇ ਹੋ ਕੇ ਗੋਬਿੰਦ ਸਿੰਘ ਸੰਧੂ ਜੀ ਦਾ ਸਾਥ ਦਈਏ। ਉਹਨਾਂ ਦਾ ਪਰਿਵਾਰਕ ਪਿਛੋਕੜ ਤੁਸੀਂ ਵੇਖੋ, ਇੱਕ ਇਤਿਹਾਸਿਕ ਪਰਿਵਾਰ ਨਾਲ ਸੰਬੰਧਿਤ ਨੇ। ਉਹ ਪਰਿਵਾਰ ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦੀ ਗੱਲ ਕੀਤੀ ਹੈ। ਫਿਰ ਉਹਨਾਂ ਨੇ ਪੋਲੀਟੀਕਲ ਫੀਲਡ ਦੇ ਵਿੱਚ ਵੀ ਜਿੰਨੀ ਕੁ ਭੂਮਿਕਾ ਨਿਭਾਈ ਸਰਦਾਰ ਮਾਨ ਜੀ ਦੇ ਨਾਲ ਬੈਕ ਤੋਂ, ਤਾਂ ਜਿੰਨੀਆਂ ਵੀ ਫੰਡਸ ਲੈ ਕੇ ਆਏ ਆਏ ਨੇ ਉਹ ਪਿੰਡਾਂ ਦੇ ਵਿੱਚ ਜਾਂ ਹੋਰ ਸਹੂਲਤਾਂ ਪ੍ਰੋਵਾਈਡ ਕਰਵਾਈਆਂ ਨੇ ਐਮ ਪੀ ਕੋਟੇ ਦੇ ਵਿੱਚ, ਤਾਂ ਉਹ ਹਰ ਇੱਕ ਕੰਮ ਨੂੰ ਬਹੁਤ ਚੰਗੀ ਤਰ੍ਹਾਂ ਕਰਵਾਉਣਾ ਜਾਣਦੇ ਨੇ। ਉਹ ਕਹਿੰਦੇ ਨੇ ਕਿ ਮੇਰੇ ਲਈ ਕੰਮ ਕਰਵਾਉਣਾ ਤਾਂ ਬਹੁਤ ਛੋਟੀ ਗੱਲ ਹੈ, ਲੋਕਾਂ ਨੂੰ ਜੇ ਅਸੀਂ ਚੰਗਾ ਜੀਵਨ, ਚੰਗਾ ਸਮਾਜ ਦੇ ਦਈਏ, ਸਾਡੀ ਸਭ ਤੋਂ ਵੱਡੀ ਪ੍ਰਾਪਤੀ ਹੋਏਗੀ।
ਅਸਾਂ ਨਵਜੋਤ ਜੀ ਆਪਾਂ ਗੱਲ ਕਰਦੇ ਹਾਂ, ਤੁਸੀਂ ਇਸ ਕੈਂਪੇਨ ਦੇ ਵਿੱਚ ਉਤਰੇ ਹੋ, ਮੈਂ ਤੁਹਾਡਾ ਕਿੱਦਾਂ ਮਨ ਕੀਤਾ ਸੀ ਜਾ ਕੇ ਮਦਦ ਕਰੀਏ ਜੀ?
ਜੀ। ਨਹੀਂ, ਮੇਰੀ ਵੀ ਜੀ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਹਨਾਂ ਉਮੀਦਵਾਰਾਂ ਦਾ ਸਾਥ ਦੇਵਾਂ ਜਿਹੜਾ ਜਿਹੜੇ ਹਮੇਸ਼ਾ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ, ਬੇਦਾਗ ਨੇ, ਇਮਾਨਦਾਰ ਨੇ। ਔਰ ਗੋਬਿੰਦ ਸਿੰਘ ਸੰਧੂ ਜੀ 'ਤੇ ਮੈਨੂੰ ਲੱਗਦਾ ਅਸੀਂ ਕਿਸੇ ਪਾਸਿਓਂ ਵੀ ਸਵਾਲ ਖੜ੍ਹਾ ਨਹੀਂ ਕਰ ਸਕਦੇ। ਔਰ ਮੈਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਕੰਪੇਨਿੰਗ ਕਰ ਰਹੀ ਹਾਂ, ਤਾਂ ਮੇਰੇ ਅਕਸਰ ਜਦੋਂ ਗੋਬਿੰਦ ਸਿੰਘ ਸੰਧੂ ਜੀ ਦੇ ਨਾਲ ਵਿਚਾਰ ਵਟਾਂਦਰਾ ਹੁੰਦਾ ਰਹਿੰਦਾ ਸੀ, ਜੋ ਵੀ ਅਸੀਂ ਪਲੈਨਿੰਗ ਬਣਾਉਂਦੇ, ਸ਼ਡਿਊਲ ਬਣਾਉਂਦੇ, ਤਾਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਰਾਜਨੀਤੀ ਤੋਂ ਹਟ ਕੇ ਇੱਕ ਵੱਖਰੀ ਚਿੰਤਾ ਹੁੰਦੀ ਸੀਗੀ ਪੰਜਾਬ ਦੇ ਪ੍ਰਤੀ। ਉਹ ਮੈਨੂੰ ਉਦੋਂ ਹੀ ਕਹਿੰਦੇ ਹੁੰਦੇ ਸੀ ਕਿ ਆਪਾਂ ਇੱਦਾਂ ਦੀਆਂ ਪਲੈਨਿੰਗਸ ਲੈ ਕੇ ਆਵਾਂਗੇ ਜਿੱਥੇ ਅਸੀਂ ਸਾਡੇ ਬੱਚਿਆਂ ਦੇ ਲਈ ਕੁਛ ਵੱਖਰਾ ਕਰ ਸਕੀਏ, ਜਿੱਥੇ ਪੰਜਾਬ ਦੇ ਲਈ, ਸਾਡੀ ਕੌਮ ਦੇ ਲਈ ਸਪੈਸ਼ਲੀ ਅਸੀਂ ਕੁਛ ਵੱਖਰਾ ਕਰ ਸਕੀਏ, ਕਿਉਂਕਿ ਪੰਜਾਬ ਬਹੁਤ ਨਿਘਾਰ ਦੇ ਵੱਲ ਜਾ ਰਿਹਾ। ਆਰਥਿਕ ਨਿਘਾਰ ਚੋਂ ਕੱਢਣਾ ਤਾਂ ਜਿੱਥੇ ਸਰਕਾਰਾਂ ਦਾ ਕੰਮ ਹੈ ਹੀ, ਪਰ ਸਾਡੇ ਲੋਕ ਮਾਨਸਿਕ ਤੌਰ 'ਤੇ ਵੀ ਨਿਘਾਰ ਵੱਲ ਜਾ ਰਹੇ ਨੇ। ਉਹ ਮਾਨਸਿਕ ਮਜ਼ਬੂਤੀ, ਜੇਕਰ ਅਸੀਂ ਲੋਕਾਂ ਨੂੰ ਮਾਨਸਿਕ ਤੌਰ 'ਤੇ ਮਜ਼ਬੂਤ ਕਰਾਂਗੇ ਤਾਂ ਮੈਨੂੰ ਲੱਗਦਾ ਸਾਰੇ ਮਸਲੇ, ਸਾਡੇ ਘਰੇਲੂ ਮਸਲੇ, ਸਾਡੇ ਸਮਾਜ ਦੇ ਮਸਲੇ, ਸਾਡੇ ਪੰਜਾਬ ਦੇ ਮਸਲੇ ਖੁਦ ਬ ਖੁਦ ਹੱਲ ਹੋ ਜਾਣਗੇ ਜੀ।
ਅੱਛਾ ਨਵਜੋਤ ਜੀ, ਆਪਾਂ ਗੱਲ ਕਰਦੇ ਹਾਂ ਜਿਵੇਂ ਅੱਜ ਆਪਣੇ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗਿਆ ਨਸ਼ੇ ਦਾ ਨਾ, ਜਿੱਥੇ ਕਿ ਛੋਟੇ ਬੱਚਿਆਂ ਤੋਂ ਲੈ ਕੇ ਵੀ ਇਹ ਲਪੇਟ 'ਚ ਲੈ ਚੁੱਕਿਆ।
ਜੀ ਜੀ। ਜੀ ਜੀ।
ਅੱਜ ਦੇ ਟਾਈਮ ਦੇ ਵਿੱਚ ਹਰ ਪਰਿਵਾਰ ਨੂੰ, ਹਰ ਮਾਪਿਆਂ ਨੂੰ ਇਸ ਗੱਲ ਦੀ ਚਿੰਤਾ ਖਾਈ ਜਾ ਰਹੀ ਆ ਵੀ ਅਸੀਂ ਆਪਣੇ ਬੱਚਿਆਂ ਨੂੰ ਕਿੱਦਾਂ ਬਚਾਈਏ। ਹਰ ਛੇਵੇਂ ਘਰ ਦੇ ਵਿੱਚ ਨਸ਼ਾ, ਹਰ ਤੀਜੇ ਘਰ 'ਚ ਜਾਈਏ, ਹਰ ਛੇਵੇਂ ਘਰ 'ਚ ਜਾਈਏ ਤਾਂ ਨਸ਼ਾ ਵਿਕਦਾ ਗਾ।
ਹੂੰ।
ਤਾਂ ਨ ਆਪਾਂ ਗੋਬਿੰਦ ਸੰਧੂ ਦੀ ਗੱਲ ਕਰੀਏ ਤਾਂ ਉਹਨਾਂ ਦਾ ਇਹ ਬਹੁਤ ਵੱਡਾ ਉਪਰਾਲਾ ਰਿਹਾ ਕਿ ਉਹਨਾਂ ਨੇ ਆਉਣ ਸਾਰ ਪਹਿਲਾ ਕਦਮ ਨਸ਼ੇ ਦਾ ਚੱਕਿਆ ਨਾ।
ਜੀ ਬਿਲਕੁਲ, ਇਹ ਜ਼ਰੂਰੀ ਸੀ ਜੀ ਇਸ ਵਕਤ, ਕਿਉਂਕਿ ਤੁਸੀਂ ਕਿਹਾ, ਤੁਸੀਂ ਵੀ ਕਿਹਾ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ ਨਾ, ਅਤੇ ਬਹੁਤ ਬੁਰਾ ਹਾਲ ਆ। ਅਸੀਂ ਜਦੋਂ ਬਰਨਾਲੇ ਦੇ ਵਿੱਚ ਕੰਪੇਨਿੰਗ ਕਰਦੇ ਹਾਂ ਤਾਂ ਕਈ ਵਾਰ ਤੁਹਾਨੂੰ ਪਤਾ ਹੀ ਆਪਣਾ ਗੂਗਲ ਮੈਪ ਕੰਮ ਨਹੀਂ ਕਰਦਾ ਗਾ, ਅਤੇ ਸਾਨੂੰ ਕਈ ਵਾਰ ਪਿੰਡ ਦੇ ਵਿੱਚ ਪ੍ਰੋਪਰ ਲੋਕੇਸ਼ਨ ਪੁੱਛਣੀ ਪੈਂਦੀ ਆ, ਤਾਂ ਸਾਨੂੰ ਨੌਜਵਾਨ ਮਿਲਦੇ ਨੇ ਜੀ ਜਿਹੜੇ ਸਾਫ਼ ਤੌਰ 'ਤੇ ਦਿਖਾਈ ਦਿੰਦੇ ਨੇ ਕਿ ਉਹਨਾਂ ਨੇ ਪੂਰਾ ਨਸ਼ਾ ਕੀਤਾ ਹੋਇਆ, ਉਹਨਾਂ ਨੂੰ ਕੋਈ ਸੁਰਤ ਸੋਝੀ ਨਹੀਂ ਹੁੰਦੀ, ਖੁਦ 'ਤੇ ਕੰਟਰੋਲ ਨਹੀਂ ਹੁੰਦਾ ਹੈਗਾ। ਔਰ ਅਸੀਂ ਸਰਕਾਰਾਂ 'ਤੇ ਵਿਸ਼ਵਾਸ ਜਤਾਉਂਦੇ ਰਹੇ ਹਾਂ। ਸਰਕਾਰਾਂ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਬੜੇ ਵਾਅਦੇ ਕੀਤੇ ਸੀ ਕਿ ਅਸੀਂ ਨਸ਼ੇ ਨੂੰ ਖਤਮ ਕਰ ਦਾਂਗੇ, ਅਸੀਂ ਠੱਲ੍ਹ ਪਾ ਦਿਆਂਗੇ, ਪਰ ਹੈਰਾਨੀ ਹੁੰਦੀ ਹੈ ਜੀ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਜਿੱਦੇ ਪੰਜਾਬ ਦੇ ਸਰਪੰਚਾਂ ਨੂੰ ਸਹੁੰ ਚੁ ਸਹੁੰ ਚੁਕਾਉਣ ਆ ਰਹੇ ਨੇ, ਪਹਿਲਾਂ ਤਾਂ ਮੈਨੂੰ ਲੱਗਦਾ ਉਹਨਾਂ ਨੂੰ ਲੋੜ ਹੀ ਨਹੀਂ ਸੀ ਕਿ ਸਰਪੰਚ ਪੰਜਾਬ ਦੇ, ਤੁਸੀਂ ਦਿੱਲੀ ਦੇ ਹੋ ਕੇ ਸਹੁੰ ਚੁਕਾਉਣ ਕਿਉਂ ਆ ਰਹੇ ਹੋ। ਫਿਰ ਜਿਹੜਾ ਇੱਕ ਰੁਪਏ ਦੇ ਫਾਰਮ 'ਤੇ ਸਾਈਨ ਕਰਕੇ ਸਹੁੰ ਚੁੱਕੀ ਜਾ ਸਕਦੀ ਸੀ, ਉਹਦੇ ਲਈ ਪੱਚੀ ਕਰੋੜ ਰੁਪਏ ਦਾ ਖਰਚਾ ਕਰਨਾ, ਸ਼ਾਇਦ ਪੱਚੀ ਕਰੋੜ ਤੋਂ ਵੱਧ ਹੋਵੇ, ਤਾਂ ਮੈਨੂੰ ਲੱਗਦਾ ਪੰਜਾਬ 'ਤੇ ਇੱਕ ਹੋਰ ਬੋਝ ਹੀ ਪਾ ਕੇ ਗਏ ਨੇ ਉਹ। ਅਤੇ ਉਸ ਦਿਨ ਉਹ ਕਹਿ ਰਹੇ ਨੇ ਕਿ ਮੈਨੂੰ ਪਿੰਡਾਂ ਦੇ ਸਰਪੰਚਾਂ ਦੇ, ਲੋਕਾਂ ਦੇ ਸਹਿਯੋਗ ਦੀ ਲੋੜ ਹੈ। ਮਤਲਬ ਹਲੇ ਵੀ ਉਹ ਸਹਿਯੋਗ ਭਾਲ ਰਹੇ ਨੇ। ਲੋਕਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਜੀ ਬਾਨਵੇਂ ਐਮ ਐਲ ਏ ਜਿਤਾ ਕੇ।
ਤੁਹਾਨੂੰ ਕੀ ਲੱਗਦਾ ਇਸ ਸਹੁੰ ਦੇ ਪਿੱਛੇ ਇੱਕ ਰਣਨੀਤੀ ਖੇਡੀ ਜਾਵੇਗੀ?
ਦੇਖੋ, ਇਹ ਹਲੇ ਮੈਂ ਕੁਛ ਨਹੀਂ ਕਹਿ ਸਕਦੀ ਕਿ ਕਿਉਂਕਿ ਮੈਂ ਜੀ ਉਹ ਪੂਰਾ ਸਮਾਗਮ ਇਹਨਾਂ ਦਾ ਵੇਖਿਆ ਨਹੀਂ ਹੈ, ਕਿਉਂਕਿ ਮੈਂ ਖੁਦ ਇੱਧਰ ਕੰਪੇਨਿੰਗ ਦੇ ਵਿੱਚ ਬਿਜ਼ੀ ਸੀਗੀ।
ਨਹੀਂ, ਜਿਹੜਾ ਮਤਲਬ ਇਸ ਟਾਈਮ ਆ ਕੇ ਸਹੁੰ ਚੁਕਾਉਣ ਦਾ ਰੱਖਿਆ ਗਿਆ ਤਾਂ ਇਹਦੇ ਪਿੱਛੇ ਦਾ ਮਤਲਬ ਕੋਈ ਇਸ ਤਰ੍ਹਾਂ ਦਾ ਕੋਈ ਆਪਾਂ ਕਹਿ ਸਕਦੇ ਹਾਂ, ਸਵਾਰਥ ਕਹਿ ਸਕਦੇ ਹਾਂ, ਜਿਹਦੇ ਕਰਕੇ ਮਤਲਬ ਵਿੱਚ
ਜੀ ਜੀ। ਦੇਖੋ, ਬਿਲਕੁਲ ਇਹ ਤਾਂ ਹੋ ਸਕਦਾ ਕਿਉਂਕਿ ਦਿੱਲੀ ਵਾਲੇ ਕੋਈ ਵੀ ਕੰਮ ਬਿਨਾਂ ਸਵਾਰਥ ਤੋਂ ਕਰਦੇ ਹੀ ਨਹੀਂ, ਔਰ ਸਪੈਸ਼ਲੀ ਉਹਨਾਂ ਦਾ ਪੰਜਾਬ ਦੇ ਵਿੱਚ ਆਉਣ ਦਾ ਕੀ ਮਤਲਬ ਹੈ, ਕਿਉਂਕਿ ਇੱਥੇ ਪੰਜਾਬ ਦੀ ਇਕਾਈ ਹੈਗੀ ਆ, ਪੰਜਾਬ ਦੀ ਇਕਾਈ ਸਹੁੰ ਚੁਕਾਵੇ। ਮੁੱਖ ਮੰਤਰੀ ਸਾਹਿਬ ਨੇ, ਸਾਡੇ ਪੂਰੀ ਦੀ ਪੂਰੀ ਕੈਬਨਿਟ ਹੈ, ਸਾਡੇ ਐਮ ਐਲ ਏ ਨੇ, ਬਾਨਵੇਂ ਐਮ ਐਲ ਏਜ਼ ਨੇ, ਉਹ ਸਹੁੰ ਚੁਕਾਉਣ। ਐਡੀ ਵੱਡੀ ਪੰਜਾਬ ਦੀ ਇਕਾਈ ਆਮ ਆਦਮੀ ਪਾਰਟੀ ਦੀ ਹੈਗੀ ਆ, ਪਰ ਦਿੱਲੀ ਦੇ ਜੇਕਰ ਆ ਕੇ ਇੱਥੇ ਪੰਜਾਬ ਦੀਆਂ ਨੀਤੀਆਂ ਦੇ ਵਿੱਚ ਦਖਲ ਅੰਦਾਜ਼ੀ ਕਰਦੇ ਨੇ, ਵੈਸੇ ਉਹ ਵੀ ਆਪਾਂ ਸਾਰਿਆਂ ਨੂੰ ਸ਼ਰੇਆਮ ਦਿਖ ਹੀ ਰਿਹਾ ਕਿ।
ਇਹਦੇ ਵਿੱਚ ਇਹ ਵੀ ਸੁਣਨ ਵਿੱਚ ਆਉਂਦਾ ਜਿਵੇਂ ਕਿ ਕਹਿੰਦੇ ਐਸ ਡੀ ਐਮ ਸਾਹਮਣੇ ਵੀ ਸਹੁੰ ਚੱਕੀ ਜਾਂਦੀ ਹੈ।
ਹਾਂਜੀ, ਬਿਲਕੁਲ ਬਿਲਕੁਲ। ਜਿੱਥੋਂ ਤੱਕ ਮੇਰੇ ਧਿਆਨ ਦੇ ਵਿੱਚ ਹੈ, ਜ਼ਿਲ੍ਹਾ ਲੈਵਲ 'ਤੇ ਸਹੁੰਆਂ ਚੱਕੀਆਂ ਜਾਂਦੀਆਂ ਨੇ ਜਾਂ ਮੈਂ ਜਿੱਥੋਂ ਤੱਕ, ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ ਤਹਿਸੀਲ ਲੈਵਲ 'ਤੇ ਵੀ ਸਾਈਨ ਕਰਕੇ ਸਹੁੰ ਚੁੱਕੇ ਹੁੰਦੇ। ਚਲੋ ਇਹ ਤਾਂ ਇਹਨਾਂ ਨੇ ਪਤਾ ਨਹੀਂ ਕੀ ਪਲੈਨਿੰਗ ਕੀਤੀ, ਇੰਪ੍ਰੈਸ ਕਰਨਾ ਸੀ ਸਰਪੰਚਾਂ ਨੂੰ ਜਾਂ ਜਿਵੇਂ ਵੀ ਸੀ, ਪਰ ਉਹਦਾ ਬੋਝ ਹੈ ਜੀ ਜਿਹੜਾ ਚਾਹੇ ਪੰਜਾਬ ਦਾ ਤੁਸੀਂ ਇੱਕ ਰੁਪਈਆ ਵੀ ਬਰਬਾਦ ਕਰ ਰਹੇ ਹੋ ਤਾਂ ਉਹ ਸਾਡੇ ਆਮ ਕਿਸਾਨਾਂ ਮਜ਼ਦੂਰਾਂ ਦੇ ਘਰਾਂ 'ਤੇ ਪੈਂਦਾ। ਤਾਂ ਕਰਕੇ ਉਹਨਾਂ ਨੂੰ ਅਪੀਲ ਹੈ, ਇਹਨਾਂ ਚੀਜ਼ਾਂ 'ਚੋਂ ਬਾਹਰ ਨਿਕਲੋ, ਲੋਕਾਂ ਬਾਰੇ ਸੋਚੋ। ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਕਿਸਾਨ, ਮਜ਼ਦੂਰ, ਸਾਡੇ ਟੀਚਰ, ਸਾਡੇ ਮਾਸਟਰ, ਡਾਕਟਰ, ਹਰ ਇੱਕ ਵਰਗ ਸੜਕਾਂ 'ਤੇ ਬੈਠਾ ਜੀ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਦਿੱਲੀ ਦਾ ਖਹਿੜਾ ਛੱਡ ਕੇ ਪੰਜਾਬ ਇਕਾਈ ਨੂੰ ਮੇਰੀ ਬੇਨਤੀ ਹੈ, ਪੰਜਾਬ ਬਾਰੇ ਸੋਚਣਾ ਸ਼ੁਰੂ ਕਰੋ, ਤਾਂ ਹੀ ਪੰਜਾਬ ਦੇ ਲੋਕ ਤੁਹਾਡਾ ਅੱਗੇ ਸਾਥ ਦੇਣਗੇ।
ਅਸਲ ਨਵਜੋਤ ਜੀ, ਰਾਤ ਤੁਸੀਂ ਵੀ ਦੇਖਿਓ, ਆਪਾਂ ਸਾਰਿਆਂ ਨੇ ਟੀਵੀ ਚੈਨਲਾਂ 'ਤੇ ਦੇਖਿਆ ਕਿ ਰਾਤ ਕਿਸਾਨਾਂ ਦੇ ਉੱਤੇ ਬੜਾ ਹੀ ਡਾਂਗ ਵਰ੍ਹਾਈ ਗਈ ਆ, ਮਤਲਬ ਸ਼ਾਂਤਪੂਰਵਕ ਮਤਲਬ ਖਾਣਾ ਖਾ ਰਹੇ ਨੇ ਤਾਂ ਕਾਫੀ ਉਹਨਾਂ ਦੇ ਕੁੱਟਮਾਰ ਕੀਤੀ ਗਈ ਹੈ। ਤੁਸੀਂ ਦੇਖਿਆ ਇਸ ਨੂੰ?
ਮੈਂ ਮਾਫੀ ਮੰਗਦੀ ਹਾਂ ਜੀ, ਮੈਂ ਦੇਖਿਆ ਤਾਂ ਨਹੀਂ, ਪਰ ਜੇਕਰ ਇਹ ਘਟਨਾ ਹੋਈ ਹੈ ਤਾਂ ਬਹੁਤ ਨਿੰਦਾਜਨਕ ਹੈ, ਕਿਉਂਕਿ ਮੈਨੂੰ ਉਹ ਘਟਨਾ ਜ਼ਰੂਰ ਧਿਆਨ ਦੇ ਵਿੱਚ ਹੈ ਕਿ ਸਾਡੇ ਨਜ਼ਦੀਕੀ ਪਿੰਡ ਰਾਇਕੇ ਕਲਾਂ, ਉੱਥੇ ਵੀ ਕੁਝ ਕੁ ਦਿਨ ਪਹਿਲਾਂ ਇਹ ਘਟਨਾ ਵਾਪਰੀ ਹੈ ਕਿ ਉੱਥੇ ਵੀ ਕਿਸਾਨਾਂ ਅਤੇ ਪੁਲਿਸ ਦੇ ਵਿਚਕਾਰ ਝੜਪ ਹੋਈ। ਤੁਸੀਂ ਵੇਖੋ, ਪੁਲਿਸ ਵਾਲੇ ਵੀ ਤਾਂ ਸਾਡੇ ਹੀ ਭੈਣ ਭਰਾ ਨੇ, ਸਾਡੇ ਹੀ ਤਾਏ ਚਾਚੇ ਨੇ, ਸਾਡੇ ਹੀ ਬੱਚੇ ਨੇ, ਔਰ ਕਿਸਾਨ ਵੀ ਸਾਡੇ ਹੀ ਨੇ। ਸਿਰਫ ਇਹ ਸਰਕਾਰਾਂ ਤੋਂ ਜਿਹੜੀ ਮੈਨੇਜਮੈਂਟ ਨਹੀਂ ਹੋਈਗੀ, ਫਸਲ ਦੀ ਚੁਕਾਈ ਨਹੀਂ ਕੀਤੀ ਜਾ ਰਹੀ, ਤਾਂ ਦੋਨਾਂ ਧਿਰਾਂ ਦੇ ਵਿੱਚ ਇੱਕ ਤਣਾਅ ਪੈਦਾ ਕੀਤਾ ਜਾ ਰਿਹਾ ਅਤੇ ਨੁਕਸਾਨ ਕਿਹਦਾ ਹੋ ਰਿਹਾ? ਸਾਡੇ ਪੰਜਾਬ ਦੇ ਲੋਕਾਂ ਦੇ ਨੁਕਸਾਨ ਕਰ ਰਿਹਾ ਨਾ, ਘਰਾਂ ਦੇ ਵਿੱਚ ਬੈਠੇ ਲੀਡਰਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ, ਸਗੋਂ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋ ਰਿਹਾ। ਸਾਡੇ ਬੱਚੇ, ਸਾਡੇ ਤਾਏ ਚਾਚੇ, ਸਾਡੇ ਭਰਾ ਜ਼ਖਮੀ ਹੋ ਰਹੇ ਨੇ। ਤਾਂ ਜੇ ਇਹੀ ਸਰਕਾਰ ਨੇ ਇੱਕ ਪਹਿਲਾਂ ਪਲੈਨਿੰਗ ਕੀਤੀ ਹੁੰਦੀ ਫਸਲ ਚੱਕਣ ਦੀ, ਤਾਂ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਅੱਜ ਐਡਾ ਬਖੇੜਾ ਹੀ ਖੜ੍ਹਾ ਨਾ ਹੁੰਦਾ, ਪੁਲਿਸ ਅਤੇ ਸਾਡੇ ਕਿਸਾਨਾਂ ਦੇ ਵਿੱਚ ਝੜਪ ਹੀ ਨਾ ਹੁੰਦੀ, ਇੱਕ ਸ਼ਾਂਤੀ ਪੂਰਵਕ ਤਰੀਕੇ ਦੇ ਨਾਲ ਪੰਜਾਬ ਦਾ ਮਾਹੌਲ ਬਣਿਆ ਰਹਿਣਾ। ਸਰ, ਮੈਂ ਇੱਕ ਅਪੀਲ ਕਰਦੀ ਹਾਂ ਜੀ ਸਾਰੀਆਂ ਹੀ ਜਥੇਬੰਦੀਆਂ ਨੂੰ, ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਤੁਸੀਂ ਵੱਧ ਤੋਂ ਵੱਧ ਮਜ਼ਬੂਤ ਹੋਵੋ ਜੀ, ਤੁਹਾਨੂੰ ਵੱਧ ਤੋਂ ਵੱਧ ਏਕਾ ਰੱਖਣ ਦੀ ਲੋੜ ਹੈ। ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਜ਼ਰੂਰ ਸਾਥ ਦਿਆ ਕਰੋ ਕਿਸਾਨ ਜਥੇਬੰਦੀਆਂ ਦਾ, ਮਜ਼ਦੂਰ ਜਥੇਬੰਦੀਆਂ ਦਾ, ਕਿਉਂਕਿ ਅੱਜ ਜੇਕਰ ਸਾਡੀ ਮੰਡੀਆਂ ਦੇ ਵਿੱਚੋਂ ਫਸਲ ਚੱਕੀ ਜਾ ਰਹੀ ਹੈ ਤਾਂ ਜੇਕਰ ਕਿਸਾਨ ਜਥੇਬੰਦੀਆਂ ਨੇ ਪ੍ਰੈਸ਼ਰ ਪਾਇਆ ਤਾਂ ਹੀ ਸਾਡੀ ਫਸਲ ਚੱਕੀ ਜਾ ਰਹੀ ਹੈ। ਸੋ ਮਜ਼ਬੂਤ ਹੋਣਾ ਜਥੇਬੰਦੀਆਂ ਦਾ ਬਹੁਤ ਜ਼ਰੂਰੀ ਹੈ ਜੀ।
ਲਾਸਟ ਦੇ ਨਵਜੋਤ ਜੀ, ਸਾਡੇ ਜ਼ਿਲ੍ਹਾ ਬਰਨਾਲਾ ਨੂੰ ਕੀ ਕਹਿਣਾ ਚਾਹੋਗੇ? ਜਿਵੇਂ ਆਪਾਂ ਕਹਿ ਦਈਏ ਸੰਗਰੂਰ ਵਾਲੇ ਜਦੋਂ ਕੋਈ ਕੰਮ ਨਹੀਂ ਕਰਦਾ ਪਾਸਾ ਬੜੀ ਜਲਦੀ ਪਲਟ ਦਿੰਦੇ ਨੇ।
ਜੀ ਬਿਲਕੁਲ, ਬਦਲਾਅ 'ਚੋਂ ਬਦਲਾਅ ਲੈ ਕੇ ਆਉਣ ਦੇ ਲਈ ਜਾਣੇ ਜਾਂਦੇ ਨੇ, ਅਤੇ ਮੈਂ ਸਾਰਿਆਂ ਨੂੰ ਹੀ ਅਪੀਲ ਕਰਦੀ ਹਾਂ ਕਿ ਜੀ ਆਓ ਆਪਾਂ ਇਕੱਤਰ ਹੋ ਕੇ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਦਾ ਸਾਥ ਦਈਏ। ਅੱਜ ਬਰਨਾਲੇ ਦੀ ਨੁਹਾਰ ਬਦਲਣ ਦੇ ਲਈ ਲੋੜ ਹੈ, ਔਰ ਤੁਸੀਂ ਵੇਖੋ ਸਿਰਫ ਢਾਈ ਸਾਲ ਦੀ ਤਾਂ ਗੱਲ ਹੈ, ਅਸੀਂ ਹਰ ਇੱਕ ਪਾਰਟੀ ਨੂੰ ਹਰ ਪਾਰਟੀ ਨੂੰ ਪੰਜਾਬ ਦੀ ਸੱਤਾ ਦੇ ਕੇ ਦੇਖਿਆ, ਆਪਾਂ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਨੂੰ ਵੀ ਮੌਕਾ ਦਈਏ। ਜੇਕਰ ਤੁਹਾਨੂੰ ਉਹਨਾਂ ਦੇ ਕੰਮ ਕਾਜ ਨਹੀਂ ਪਸੰਦ ਆਉਂਦੇ ਤਾਂ ਢਾਈ ਸਾਲਾਂ ਬਾਅਦ ਫਿਰ ਇਲੈਕਸ਼ਨ ਨੇ, ਤੁਸੀਂ ਉਦੋਂ ਕੋਈ ਹੋਰ ਉਮੀਦਵਾਰ ਚੁਣ ਲਿਓ, ਪਰ ਇਸ ਵਾਰ ਤੁਸੀਂ ਸਾਰੇ ਜਾਣੇ ਸਾਡਾ ਜ਼ਰੂਰ ਸਾਥ ਦਿਓ ਜੀ। ਸਾਡਾ ਚੋਣ ਨਿਸ਼ਾਨ ਬਾਲਟੀ ਹੈ।
ਇਹ ਸਾਡੇ ਨਾਲ ਨਵਜੋਤ ਕੌਰ ਲੰਬੀ ਤੋਂ, ਜਿੰਨਾ ਤੁਸੀਂ ਅਕਸਰ ਦੇਖਦੇ ਰਹਿੰਦੇ ਹੋ ਕਿ ਗੋਬਿੰਦ ਸਿੰਘ ਦੀ ਕੰਪੇਨ ਦੇ ਵਿੱਚ ਕਾਫੀ ਇਹਨਾਂ ਦਾ ਵੱਡਾ ਰੋਲ ਅਦਾ ਕੀਤਾ ਜਾ ਰਿਹਾ। ਜਿਵੇਂ ਅੱਜ ਤਾਂ ਅੱਜ ਤੁਹਾਨੂੰ ਅਸੀਂ ਇਹਨਾਂ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਇੰਟਰਵਿਊ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਇੰਟਰਵਿਊ ਲੈ ਕੇ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਤੋਂ, ਜਿੰਨਾ ਤੁਸੀਂ ਅਕਸਰ ਦੇਖਦੇ ਰਹਿੰਦੇ ਹੋ ਕਿ ਗੋਬਿੰਦ ਸਿੰਘ ਦੀ ਕੰਪੇਨ ਦੇ ਵਿੱਚ ਕਾਫੀ ਇਹਨਾਂ ਦਾ ਵੱਡਾ ਰੋਲ ਅਦਾ ਕੀਤਾ ਜਾ ਰਿਹਾ। ਜਿਵੇਂ ਅੱਜ ਤਾਂ ਅੱਜ ਤੁਹਾਨੂੰ ਅਸੀਂ ਇਹਨਾਂ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੀਆਂ ਇੰਟਰਵਿਊ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਇੰਟਰਵਿਊ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।